ਸਭ ਤੋਂ ਪਹਿਲਾਂ ਸਭ ਨੂੰ ਜੈ ਮਾਤਾ ਦੀ। ਅੱਜ ਉਹ ਦਿਨ ਆ ਗਿਆ ਹੈ, ਅੱਜ ਮਹਾਮਾਈ ਦਾ ਝੰਡਾ ਜਿਸ ਦੀ ਸ਼ੋਭਾ ਯਾਤਰਾ ਸਾਰੀ ਮੰਡੀ ਦੇ ਵਿੱਚ ਕੱਢੀ ਜਾਵੇਗੀ।
ਜੀ।
ਇਹ ਝੰਡੇ ਦੀ ਸ਼ੋਭਾ ਯਾਤਰਾ ਸਾਡੇ ਵਿੱਕੀ ਜੀ, ਵਿੱਕੀ ਮੰਗਲਾ ਜੀ ਤੇ ਇਹਨਾਂ ਦੇ ਬ੍ਰਦਰ ਆ ਬਿੱਟੂ ਮੰਗਲਾ ਜੀ,
ਜੀ।
ਉਹਨਾਂ ਦੇ ਗ੍ਰਹਿ ਵਿਖੇ ਤੋਂ ਚੱਲ ਕੇ ਸਾਰੀ ਮੰਡੀ ਵਿੱਚ ਦੀ ਸ਼ੋਭਾ ਯਾਤਰਾ ਹੁੰਦੀ ਹੋਈ ਸਾਰੀ ਮੰਡੀ ਵਿੱਚ ਦੀ ਸਾਰੇ ਧੂੜਕੋਟ ਰੋਡ, ਬਰਨਾਲਾ ਰੋਡ, ਬਾਘਾ ਪੁਰਾਣਾ ਰੋਡ ਤੋਂ ਹੁੰਦੇ ਹੋਏ ਐਸੇ ਜਗ੍ਹਾ ਤੇ ਵਾਪਸ ਆਵੇਗੀ।
ਹੂੰ ਹੂੰ ਜੀ।
ਤੇ ਕੱਲ ਨੂੰ ਮਹਾਮਾਈ ਦਾ ਤਰਤਾਲੀਵਾਂ ਵਿਸ਼ਾਲ ਜਾਗਰਣ ਮਹਾਮਾਈ ਦੀ ਚੌਂਕੀ ਬਿੱਟੂ ਮੰਗਲਾ ਜੀ ਦੇ ਘਰ ਲਾਈ ਗਈ ਹੈ। ਹੁਣ ਮਹਾਮਾਈ ਦਾ ਭੋਗ ਲੱਗ ਗਿਆ, ਹੁਣ ਸਭ ਨੂੰ ਚਾਹ ਪਾਣੀ ਪਿਆ ਕੇ ਸਾਰੀ ਸੰਗਤ ਝੰਡੇ ਦੀ ਸ਼ੋਭਾ ਯਾਤਰਾ ਦੇ ਨਾਲ ਪ੍ਰਭਾਤ ਫੇਰੀ ਐਸੇ ਤਰ੍ਹਾਂ ਸਾਰੀ ਮੰਡੀ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਏਗੀ। ਤੇ ਕੱਲ ਪੰਜ ਤਰੀਕ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਲਵੀ।
ਜੀ।